ਗੜ੍ਹੀ ਵਿੱਚ ਆਏ। ਆਉਂਦਿਆਂ ਹਜ਼ੂਰ ਨੇ ਉਹਨਾਂ ਕੰਧਾਂ ਨੂੰ ਟੋਹ ਕੇ ਵੇਖਿਆ। ਭਾਈ ਦਇਆ ਸਿੰਘ ਪੁੱਛਦੇ, ਪਾਤਸ਼ਾਹ, ਇਹ ਚਮਕੌਰ ਦੀਆਂ ਕੰਧਾਂ ਕਿਉਂ ਵੇਖ ਰਹੇ ਹੋ? ਇਹ ਤੇ ਕੱਚੀ ਰੇਤ ਮਿੱਟੀ ਦੀਆਂ ਬਣੀਆਂ ਨੇ। ਹਜ਼ੂਰ ਨੇ ਕਿਹਾ, ਭਾਈ ਦਇਆ ਸਿੰਘਾ, ਪਿਆਰੇ ਦਇਆ ਸਿੰਘ, ਅੱਜ ਤੱਕ ਚਮਕੌਰ ਦੀ ਇਸ ਗੜ੍ਹੀ ਨੂੰ, ਬੁੱਧੀ ਰਾਮ ਰਾਵਤ ਦੀ ਗੜ੍ਹੀ ਨੂੰ ਕੱਚੀ ਗੜ੍ਹੀ ਲੋਕ ਕਹਿੰਦੇ, ਪਰ ਦਇਆ ਸਿੰਘਾ, ਇਹਦੇ ਵਿੱਚ ਪੱਕਿਆਂ ਦੇ ਪੈਰ ਪੈ ਗਏ ਨੇ। ਰਹਿੰਦੀ ਦੁਨੀਆ ਤੱਕ ਚਮਕੌਰ ਦੀ ਗੜ੍ਹੀ ਧਰਤੀ ਉੱਤੇ ਹੁਣ ਆਬਾਦ ਹੋ ਜਾਏਗੀ। ਇਹ ਕੱਚੀ ਨਹੀਂ ਰਹੇਗੀ, ਇਹ ਪੱਕੀਆਂ ਨੂੰ ਟੱਪ ਜਾਏਗੀ, ਕਿਉਂਕਿ ਪੱਕਿਆਂ ਦੇ ਪੈਰ ਪੈ ਗਏ, ਹੁਣ ਇਹ ਗੜ੍ਹੀ ਵੀ ਪੂਜੀ ਜਾਏਗੀ। ਹਜ਼ੂਰ ਨੇ ਉਹਦੀ ਮਿੱਟੀ ਭੋਰ ਕੇ ਹੱਥ ਦੀ ਤਲੀ ਤੇ ਰੱਖੀ, ਫਿਰ ਉਡਾ ਕੇ ਇਸ ਤਰ੍ਹਾਂ ਮੁਸਕਰਾ ਪਏ। ਹਜ਼ੂਰ ਮਹਾਰਾਜ, ਇਹ ਕਿਉਂ? ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਦਇਆ ਸਿੰਘ, ਅੱਜ ਤੱਕ ਲੋਕ ਇਹਨੂੰ ਕੱਚੀ ਗੜ੍ਹੀ ਕਹਿੰਦੇ ਹੋਣਗੇ, ਪੱਕਿਆਂ ਦੇ ਪੈਰ ਪਏ ਇੱਥੇ, ਉਹ ਸਾਕਾ ਵਰਤਣਾ, ਲੋਕ ਚਮਕੌਰ ਦੀ ਗੜ੍ਹੀ ਦੀ ਧੂੜ ਚੁੱਕ ਕੇ ਮਸਤਕ ਨੂੰ ਲਾਉਣ। ਜਦੋਂ ਮਹਾਰਾਜ ਛੱਡ ਕੇ ਜਾਣ ਲੱਗੇ ਨਾ ਗੜ੍ਹੀ, ਕਲਗੀਧਰ ਪਾਤਸ਼ਾਹ ਨੇ ਫਿਰ ਇੱਕ ਕੰਮ ਕੀਤਾ। ਗੜ੍ਹੀਓਂ ਬਾਹਰ ਆ ਕੇ ਅੱਧੀ ਰਾਤ ਨੂੰ ਬੜੀ ਗੌਰ ਨਾਲ ਚਮਕੌਰ ਦੀ ਗੜ੍ਹੀ ਨੂੰ ਤੱਕੇ, ਇੱਕ ਵਾਰ ਮੁਸਕਰਾ ਪਏ। ਪਿਆਰੇ ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ, ਹੁਣ ਗੜ੍ਹੀ ਵੱਲ ਕੀ ਵੇਖਦੇ ਹੋ? ਤੁਹਾਡਾ ਗੜ੍ਹੀ ਵਿੱਚ ਰਹਿ ਕੀ ਗਿਆ? ਇੱਕ ਰਾਤ ਪਹਿਲਾਂ ਦੋ ਪੁੱਤਰ ਬਚੇ ਸਨ, ਉਹ ਵੀ ਮਹਾਰਾਜ ਗਵਾ ਚੱਲੇ ਹੋ। ਤੁਹਾਡਾ ਗੜ੍ਹੀ ਵਿੱਚ ਕੀ ਰਹਿ ਗਿਆ? ਬਾਰ-ਬਾਰ ਕਿਉਂ ਗੜ੍ਹੀ ਵੱਲ ਵੇਖਦੇ? ਪਾਤਸ਼ਾਹ, ਜਿਹਦਾ ਕੁਝ ਰਹਿ ਗਿਆ ਹੋਵੇ ਉਹ ਪਿੱਛੇ ਮੁੜ ਕੇ ਵੇਖਦਾ ਹੈ। ਸਤਿਗੁਰੂ, ਇੱਕ ਦਿਨ ਪਹਿਲਾਂ ਤੁਹਾਡੇ ਦੋ ਪੁੱਤਰ ਚੌਹਾਂ ਚੋਂ ਤੁਹਾਡੇ ਕੋਲ ਸੀ, ਹੁਣ ਤਾਂ ਦੋ ਵੀ ਨਾ ਰਹੇ, ਹੁਣ ਗੜ੍ਹੀ ਵੱਲ ਕੀ ਤੱਕਦੇ ਹੋ? ਕਲਗੀਧਰ ਪਾਤਸ਼ਾਹ ਨੇ ਗੜ੍ਹੀ ਵੱਲ ਵੇਖ ਕੇ ਇੱਕ ਜਵਾਬ ਦਿੱਤਾ, ਭਾਈ ਦਇਆ ਸਿੰਘ, ਇਹ ਗੜ੍ਹੀ ਨੇ ਇਤਿਹਾਸ ਬਣਨਾ, ਮੈਂ ਜਾਂਦਿਆਂ ਦੋ ਗੱਲਾਂ ਗੜ੍ਹੀ ਨਾਲ ਕਰ ਦਿਆਂ। ਮਹਾਰਾਜ, ਕੀ ਗੱਲ ਕਰਨੀ ਹੈ? ਹਜ਼ੂਰ ਨੇ ਉਸ ਚਮਕੌਰ ਦੀ ਗੜ੍ਹੀ ਵੱਲ ਤੱਕ ਕੇ ਕਿਹਾ, ਐ ਚਮਕੌਰ ਦੀ ਇਹ ਗੜ੍ਹੀਏ, ਦੋ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਲੰਘ ਚੱਲਿਆ, ਇਤਿਹਾਸ ਨੂੰ ਦੱਸ ਦੇਈਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੱਥੇ ਤੇ ਵੱਟ ਨਹੀਂ ਸੀ, ਚਿਹਰਾ ਉਦਾਸ ਨਹੀਂ ਸੀ, ਪੁੱਤਾਂ ਦੀਆਂ ਲਾਸ਼ਾਂ ਕੋਲੋਂ ਹੱਸ ਕੇ ਗੁਜ਼ਰ ਗਿਆ। ਕਫਨ ਇਸ ਲਈ ਨਹੀਂ ਪਾਇਆ ਕਿ ਪੁੱਤਾਂ ਤੇ ਸਿੱਖਾਂ ਵਿੱਚ ਫਰਕ ਨਹੀਂ ਜਾਣਿਆ। ਇੱਕ ਵਿਦਵਾਨ ਬੜੀ ਪਿਆਰੀ ਗੱਲ ਲਿਖਦਾ।